ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਅੱਠ ਨਗ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਵੀ ਫਾਰਮ ਚੋਂ ਬਣਾ ਰਹੇ ਹਾਂ, ਉਹਨਾਂ ਵਿੱਚੋਂ ਆ ਗਈਆਂ ਦੋ ਤਾਂ ਤਾਜ਼ੀਆਂ ਸੂਈਆਂ ਗਾਵਾਂ ਬਾਈ ਕੋਲੇ, ਤੇ ਦੋ ਆ ਗਈਆਂ ਗੱਬਣ, ਤੇ ਤਿੰਨ ਆ ਗਈਆਂ ਹੀਫਰ ਵੱਸੀਆਂ ਬਾਈ, ਤੇ ਇੱਕ ਆ ਗਿਆ ਬਾਈ ਕੋਲੇ ਬਲਦ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੇ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ ਤੇ ਇੱਕ ਬਾਈ ਕੋਲੇ ਬਾਈ ਰੇੜਾ ਵੀ ਆ। ਤੇ ਆਜੋ ਆਪਾਂ ਕਰਦੇ ਹਾਂ ਬਾਕੀ ਦੀ ਗੱਲਬਾਤ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਵਧੀਆ ਬਾਈ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਹਰਜੀਤ ਸਿੰਘ ਹੈਗਾ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹੂੰ ਨੇੜੇ ਪਿੰਡ ਬਾਈ।
ਨੇੜੇ ਆਪਣੇ ਭਦੌੜ ਰਹਿ ਜਾਂਦਾ ਜੀ, ਸਹਿਣਾ, ਭਦੌੜ, ਭਾਈ ਰੂਪਾ, ਇਹ ਪਿੰਡ ਰਹਿ ਗਏ ਜੀ।
ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਆਪਣਾ ਬਾਈ।
ਕੰਟੈਕਟ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਚਾਰ ਸੌ ਉਣਾਨਵੇਂ।
ਹੂੰ ਬਾਕੀ ਬਾਈ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ, ਇਹ ਆ ਬਾਈ ਦਾ ਕੰਟੈਕਟ ਨੰਬਰ। ਬਾਈ ਪਹਿਲੇ ਨੰਬਰ ਵਾਲੀ ਬੈਟ ਤੋਂ ਸ਼ੁਰੂ ਕਰ ਦਈਏ।
ਹਾਂਜੀ।
ਕਿਹੜਾ ਸੂਆ ਸੂਈ ਵੀ ਹੈ ਬਾਈ?
ਇਹ ਬਾਈ ਦੂਜਾ ਸੂਆ ਸੂਈ ਵੀ ਹੈਗੀ, ਸਵਾ ਕੁ ਮਹੀਨਾ ਹੋ ਗਿਆ ਸੂਈ ਨੂੰ ਇਹਨੂੰ, ਤੇ ਅਠਾਰਾਂ ਤੋਂ ਉੱਨੀ ਲੀਟਰ ਦੁੱਧ ਪੂਰਾ ਕੰਡੇ ਵਾਲਾ ਤਿਆਰ ਹੈਗਾ।
ਹੂੰ ਠੀਕ ਹੈ। ਮੰਨ ਕੇ ਚੱਲੋ ਜੇ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਚਵਾਈ ਕਰ।
ਦੋ ਟਾਈਮ ਤਿੰਨ ਟਾਈਮ ਜਿੰਨਾ ਟਾਈਮ ਮਰਜ਼ੀ ਬਈ ਆਪ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ। ਉਹ ਸਾਊ ਸੀਲ ਆ ਬਾਈ,
ਬਈ ਪੂਰੀਆਂ ਸਾਊ ਸੀਲ ਆ ਗਈਆਂ, ਘਰ ਦੀਆਂ ਬਹਿੜਾਂ ਆ, ਕੋਈ ਇਹ ਨਹੀਂ ਕਿ ਖਰੀਦੀ ਕਰੀ ਹੈ।
ਵਪਾਰ ਦਾ ਕੰਮ ਆ ਹਨਾ।
ਹਾਂ, ਕੋਈ ਵਪਾਰ ਦਾ ਕੰਮ ਨਹੀਂ ਗਾ, ਹਰੇਕ ਘਰ ਦੀ ਬਹਿੜਾ ਜਿੰਨੀਆਂ ਵੀ ਵੇਚਣੀਆਂ ਆਪਾਂ।
ਹੂੰ ਠੀਕ ਹੈ ਵੀਰੇ। ਤੇ ਬੱਚੇ ਬਾਈ ਹੈ ਨਹੀਂ ਹਨਾ ਦੋਵਾਂ ਮਗਰ ਮਗਰ?
ਬੱਚੇ ਹੈ ਨਹੀਂ ਬਈ, ਉਹ ਆਪਣਾ ਕੰਮ ਹੈ ਨਹੀਂ ਗਾ ਵੀ ਲਿਆ ਕੇ ਨਹੀਂ ਬੱਚਾ ਖੜਾ ਦੋ ਜਾਂ ਬੱਸੀ ਹੋਰ ਲਿਆ ਕੇ ਖੜਾ ਦੋ ਵੀ ਤਾਜ਼ੀ ਬਣਾ ਕੇ ਵੇਚੀ ਚੱਲੋ, ਉਹਦਾ ਕੋਈ ਫਾਇਦਾ ਨਹੀਂ ਗਾ।
ਠੀਕ ਹੈ। ਹੂੰ
ਆਪਾਂ ਸਾਫ ਸੁਥਰਾ ਕੰਮ ਕਰਦੇ ਹਾਂ, ਜਮਾਂ ਸਹੀ ਜਿਹੜਾ ਹੈਗਾ ਗਾ ਵੀ ਘਰੋਂ ਵੇਚਣੀ ਆ ਹੁਣ ਆਪਾਂ ਤਾਂ।
ਸਹੀ ਗੱਲ ਆ ਬਾਈ। ਤੇ ਲੇਵਾ ਬਾਈ ਬਹੁਤ ਕਮਾਲ ਦਾ ਆ ਗਿਆ ਇਹਨੂੰ ਹਨਾ।
ਹਾਂ, ਲੇਵਾ ਲੂਵਾ ਬਹੁਤ ਵਧੀਆ ਬਾਈ, ਨਾੜਾਂ ਨੂੜਾਂ ਲੇਵੇ ਤੇ ਪੂਰੀਆਂ ਫੁੱਲ ਮੋਟੀਆਂ ਬਾਈ।
ਸਹੀ ਗੱਲ ਆ, ਫੀਟ ਵਾਲਾ ਲੇਵਾ ਆ ਗਿਆ ਬਾਕੀ। ਹੂੰ ਕਿਆ ਬਾਤ ਆ, ਲੈ ਗੁਲਾਬੀ ਥਣ, ਬਹੁਤ ਚੰਗਾ ਥਣ ਬਾਈ, ਨਾੜਾਂ ਨੂੜਾਂ ਦੇਖ ਸਕਦੇ ਹੋ, ਉਂਗਲ ਵਰਗੀਆਂ ਨਾੜਾਂ ਪਈਆਂ ਕਰਮ ਵਾਲੀ ਦੇ ਲੇਵੇ ਤੇ। ਬਾਕੀ ਬਾਈ ਜਾਤ ਕੁਆਲਿਟੀ ਬਹੁਤ ਆ ਹਨਾ ਬੈਠ ਤੇ।
ਹਾਂਜੀ,
ਸਹੀ ਗੱਲ ਆ। ਲੈ ਫੇਸ ਫੂਸ ਕਰਾਈਏ ਤੈਨੂੰ ਬਾਈ।
ਵੇਚਣ ਵਾਲੀਆਂ ਚੀਜ਼ਾਂ ਤਾਂ ਹੈ ਨਹੀਂ, ਬਸ ਮਜਬੂਰੀ ਕਾਰਨ ਹੁਣ ਵੇਚਣੀਆਂ ਪੈਂਦੀਆਂ ਬਾਈ,
ਠੀਕ ਹੈ। ਮੰਨ ਕੇ ਚੱਲੋ ਲਗਭਗ ਸਾਰੇ ਫਾਰਮ ਦੇ ਪਸ਼ੂ ਸੇਲ ਕਰ ਰਹੇ ਹੋ ਨਾ।
ਸਾਰੇ ਹੀ ਵੇਚਣੇ। ਹਾਂਜੀ,
ਠੀਕ ਹੈ ਵੀਰੇ। ਬਾਕੀ ਬੋਦੀ ਬਾਦੀ ਬਾਈ, ਬਰੀਡ ਗੁਲਾਬੀ ਬੂਥ, ਕੱਦ ਕਾਠ ਤਾਂ ਬਾਈ ਮੈਂ ਕਹਿਣਾ ਰੇਲ ਗੱਡੀ ਦੇ ਡੱਬੇ ਵਰਗੀ ਪਈ ਆ ਹਨਾ।
ਵੱਡੀਆਂ ਹੀ ਆ ਬਾਈ ਵੈੜਾਂ, ਕੋਈ ਵੀ ਛੋਟੀ ਨਹੀਂ, ਦੇਖ ਲਓ ਮੇਰੇ ਮੋਢੇ ਤੱਕ ਆਉਂਦੀ ਹੈਗੀ।
ਹੂੰ ਵੱਡੀਆਂ ਵਹਿੜਾਂ ਬਾਈ। ਸਹੀ ਗੱਲ ਆ। ਅਸਲ ਵਿੱਚ ਕਹਿ ਸਕਦੇ ਤੇਰੀਆਂ ਸੌਂਕਣਾਂ ਪਾਲੀਆਂ ਵੀਆਂ।
ਹਾਂ ਸਹੀ ਹੈ ਬਾਈ।
ਸਹੀ ਗੱਲ ਆ ਕਿ ਨਹੀਂ? ਤੇ ਬਾਈ ਤੋਰੋਂਗੇ ਇਹਨੂੰ ਖੋਲ ਕੇ?
ਹਾਂਜੀ,
ਖੋਲ ਕੇ ਬਾਈ ਕਹਿੰਦਾ ਬਾਈ ਤੋਰ ਦਿੰਨੇ ਆ। ਲੇਵਾ ਬਹੁਤ ਕਮਾਲ ਦਾ ਆ ਗਿਆ ਬਾਈ, ਫੀਟਿੰਗ ਵਾਲਾ ਕਹਿ ਸਕਦੇ ਆ ਲੇਵਾ ਕਰਮਾਂ ਨੂੰ ਬਹੁਤ ਸੋਹਣਾ ਲੇਵਾ ਲੱਗਾ। ਬਾਕੀ ਥਣ ਬਹੁਤ ਚੰਗਾ ਆ ਗਿਆ। ਐ ਲਾ ਲਓ ਬਾਈ ਇੱਕ ਤਰ੍ਹਾਂ ਦਾ ਕਬੂਤਰ ਦਾ ਬੱਚਾ ਹੀ ਆ ਗਿਆ, ਨਗੀਨਾ ਪੀਸ ਆ ਗਿਆ ਬਾਈ, ਡਾਇਮੰਡ ਪੀਸ। ਇਹਦਾ ਬਾਈ ਕਹਿੰਦਾ
ਲਾਮ ਕੋਈ ਲਾਮ ਕਮਾਣੀ ਟੁੱਟਵਾਂ ਲੇਵਾ ਨਹੀਂ ਬਾਈ, ਜਮਾਂ ਫਿਕਸ ਹੈਗਾ।
ਜਮਾ ਟਾਇਟ ਤੇ ਫਿਕਸ ਆ ਗਿਆ ਨਾ।
ਹਾਂਜੀ,
ਸਹੀ ਗੱਲ ਆ ਬਾਈ। ਤੋਰਾ ਤਾਰਾ ਬਾਈ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ।
ਬਾਕੀ ਥਣ ਵੀ ਚਾਹੇ ਮਸ਼ੀਨ ਤੇ ਚੋਲੋ ਚਾਹੇ ਹੱਥੀਂ ਚੋਲੋ, ਦੋਨੇ ਪਾਸੇ ਸਹੀ ਹੈ।
ਹੂੰ ਸਹੀ ਗੱਲ ਆ, ਕੋਈ ਦਿੱਕਤ ਨਹੀਂ, ਹੱਥੀਂ ਚੋਲੋ ਭਾਵੇਂ ਚੋਲੋ ਮਸ਼ੀਨ ਤੇ ਬਾਈ, ਕੋਈ ਦਿੱਕਤ ਨਹੀਂ। ਬਾਕੀ ਵੇਲ ਦੀ ਗੱਲ ਕਰੀਏ, ਕੱਦ ਕਾਠ, ਪ੍ਰਿੰਟ, ਸੁਨੱਖਪਣਾ, ਕੁਆਲਿਟੀ ਨਾ ਵੈੜ ਚ ਇੱਕ ਨੰਬਰ ਆ ਗਈ। ਤੇ ਬਾਈ ਜੀ ਇਹਦਾ ਮੁੱਲ ਕੀ ਰਹੂ ਪਹਿਲੇ ਨੰਬਰ ਵਾਲੀ ਦਾ?
ਮੁੱਲ ਬਾਈ ਆਪਾਂ ਫੋਨ ਤੇ ਕਰਾਂਗੇ ਕਰਾਂਗੇ ਜਾਇਜ਼, ਕਈ ਵਾਰੀ ਕੋਈ ਵੇਚਣ ਵਾਲੇ ਬਾਈ ਨੇ ਲੈਣੀ ਹੁੰਦੀ ਆ, ਫੇਰ ਥੋੜਾ ਜਿਹਾ ਹੋ ਜਾਂਦਾ।
ਠੀਕ ਹੈ ਵੀਰੇ, ਮੁੱਲ ਫਿਰ ਸਾਰੀਆਂ ਦੇ ਫੋਨ ਤੇ ਹੋਣਗੇ ਵੀਰੇ?
ਹਾਂ, ਫੋਨ ਤੇ ਮੁੱਲ ਕਰਾਂਗੇ, ਮੁੱਲ ਜਮਾ ਜਾਇਜ਼ ਹੀ ਹੋਣਗੇ, ਮੁੱਲ ਨਹੀਂ ਕਰਦੇ, ਬਸ ਲੈਣ ਦੇਣ ਹੀ ਕਰਾਂਗੇ, ਜਮਾ ਜਾਇਜ਼ ਹੈ।
ਹੂੰ ਠੀਕ ਹੈ ਵੀਰੇ, ਮੁੱਲ ਨਹੀਂ ਬਾਈ ਕਹਿੰਦਾ ਕਰਦੇ ਬਾਈ, ਮੁੱਲ ਨਾ ਤਾਂ ਮੈਂ ਬਾਹਲਾ ਕਰਾਂ ਕਹਿੰਦਾ, ਦੇਣ ਲੈਣ ਹੀ ਕਰਾਂਗੇ, ਕਿਉਂਕਿ ਕਈ ਵਾਰਾਂ ਵੀਰ ਕਹਿੰਦਾ ਵੀ ਵਪਾਰੀ ਬੰਦਾ ਕੋਈ ਲੈ ਜਾ ਸਕਦਾ ਗਾ ਕਿ ਨਹੀਂ ਬਾਈ, ਪੜਦਾ ਹੁੰਦਾ ਗਾ ਚਲੋ ਇਸ ਗੱਲ 'ਚ।
ਹਾਂਜੀ ਹਾਂਜੀ।
ਤੇ ਬਾਕੀ ਥਣਾਂ ਦਾ ਗੈਪ ਗੂਪ ਚੈੱਕ ਕਰ ਸਕਦਾ, ਨਾੜਾਂ ਨੂੜਾਂ ਕਰਮ ਵਾਲੀ ਦੇ ਲੇਵੇ ਤੇ ਫੁੱਲ ਚੰਗੀਆਂ ਨੇ। ਤੇ ਇਧਰੋਂ ਬਾਈ ਅੱਗੇ ਦੋ ਨੰਬਰ ਤੇ, ਇਹ ਕਿਹੜਾ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਸੂਈ ਵੀ ਹੈ ਬਾਈ।
ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ?
ਇਹਨੂੰ ਡੇਢ ਕੁ ਮਹੀਨਾ ਹੋ ਗਿਆ ਬਾਈ ਸੂਈ ਨੂੰ ਇਹਨੂੰ ਵੀ।
ਠੀਕ ਹੈ ਵੀਰੇ, ਬੱਚਾ ਇਹਦੇ ਮਗਰ ਵੀ ਨਹੀਂ, ਬੱਚੇ ਸੀਗੇ।
ਮਗਰ ਦੋਨਾਂ ਦੇ ਬੱਚੇ ਹੀ ਸੀਗੇ ਬਾਈ। ਹਾਂ, ਬੱਚਿਆਂ ਦਾ ਤੁਹਾਨੂੰ ਪਤਾ ਹੀ ਆ ਵੀ ਰੱਖਦਾ ਨਹੀਂ ਕੋਈ ਵੀ ਹੈ।
ਠੀਕ ਹੈ ਵੀਰੇ, ਸਹੀ ਗੱਲ ਆ ਬਾਈ। ਤੇ ਬਾਈ ਕਿੰਨਾ ਦੁੱਧ ਤਿਆਰ ਆ ਇਹਦੇ ਥੱਲੇ ਚੋਣ ਵਾਲਾ?
ਇਹ ਥੱਲੇ ਵੀ ਅਠਾਰਾਂ ਤੋਂ ਉੱਨੀ ਲੀਟਰ ਦੁੱਧ ਤਿਆਰ ਆ ਬਾਈ।
ਊਂ ਇਹ ਵੀ ਸਾਊ ਸੀਲ ਆ ਪੂਰੀ, ਭਾਵੇਂ ਕੋਈ ਹੱਥੀ ਝੋਲੇ।
ਜਮਾ ਸਾਊ ਸੀਲ ਆ ਬਾਈ ਇਹ ਵੀ, ਚਾਹੇ ਹੱਥੀ ਚਲੋ ਦੋਨੇ ਤਰ੍ਹਾਂ ਦੇ ਚੋਣ ਵਾਲੀਆਂ ਬਾਈ, ਥਣ ਵੀ ਦੋਨੇ ਤਰ੍ਹਾਂ ਦੇ ਉਵੇਂ ਚੰਗੇ ਲੱਗੇ ਹੋਏ ਹੈਗੇ ਕੋਈ।
ਠੀਕ ਹੈ ਵੀਰੇ। ਹੂੰ ਬਾਕੀ ਲੇਵੇ ਬਾਈ ਚੈੱਕ ਕਰ ਸਕਦੇ ਹੋ, ਭਾਵੇਂ ਦਸ ਸੂਏ ਸੂਪਣ ਲੇਵੇ ਟਾਇਟ ਹੀ ਰਹਿਣ ਵਾਲੇ ਆ ਕਿ ਨਹੀਂ ਬਾਈ?
ਹਾਂਜੀ।
ਇਹ ਨਹੀਂ ਹੈਗਾ ਵੀ ਇੱਕ ਸੂਆ ਸੂਪ ਵੀ ਤੇ ਪਸ਼ੂ ਦਾ ਲੇਵਾ ਟੁੱਟ ਗਿਆ। ਤੇ ਬਾਕੀ ਥਣ ਇਹਦੇ ਵੀ ਚੈੱਕ ਕਰ ਸਕਦੇ ਹੋ, ਨਾੜਾਂ ਨੂੜਾਂ ਨਾਲ ਲੇਵੇ ਤੇ ਬਹੁਤ ਚੰਗੇ ਆ ਗਿਆ, ਗੁਲਾਬੀ ਇਹਨੂੰ ਵੀ ਕਰਮ ਵਾਲੇ ਥਣ ਆ ਗਿਆ ਬਾਈ। ਕੱਦ ਤਾਂ ਕਹਿਣ ਦੀ ਲੋੜ ਹੀ ਨਹੀਂ ਹਨਾ।
ਹਾਂ, ਕੱਦ ਤਾਂ ਬਾਈ ਸਾਰਿਆਂ ਦੇ ਵੱਡੇ ਹੀ ਹੈਗੇ।
ਹੂੰ ਵੱਡੇ ਕੱਦ ਵਾਲਾ, ਕਿੰਨਾ ਕੱਦ ਹੋਊ ਬਾਈ ਤੁਹਾਡਾ?
ਮੇਰਾ ਬਾਈ ਪੰਜ ਦਸ ਹੈਗਾ।
ਪੰਜ ਫੁੱਟ ਬਾਈ ਦਾ ਬਾਈ ਦਸ ਇੰਚ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ, ਮੈਨੂੰ ਲੱਗਦਾ ਕਿਤੇ ਨਾ ਕਿਤੇ ਤੇਰੇ ਬਰੋਬਰ ਜਾਂਦੀ ਆ ਹਨਾ।
ਹਾਂ ਬਾਈ।
ਸਹੀ ਗੱਲ ਆ ਬਾਈ। ਤੋਰੋਂਗੇ ਇਹਨੂੰ ਵੀ ਬਾਈ ਖੋਲ ਕੇ?
ਹਾਂਜੀ
ਬਾਕੀ ਆਪਾਂ ਬਾਈ ਕੁਛ ਇੱਧਰੋਂ ਦਿਖਾ ਦਿਆਂਗੇ ਤੋਰ ਕੇ, ਤੇ ਕੁਛ ਉਧਰ ਥਾਂ ਘੱਟ ਹੈਗਾ ਤਾਂ ਕਰਕੇ ਉੱਥੇ ਖੜੇ ਵੀ ਦਿਖਾ ਦਿਆਂਗੇ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਤੇ ਮੁੱਲ ਬਾਈ ਫਿਰ ਇਹਦਾ ਵੀ ਫੋਨ ਤੇ ਰਹੂਗਾ?
ਹਾਂ, ਮੁੱਲ ਫੋਨ ਤੇ ਹੀ ਕਰ ਲਾਂਗੇ ਬਾਈ, ਫਿਰ ਵਪਾਰੀ ਬਾਈ ਨੇ ਕਈ ਵਾਰੀ ਕਿਸੇ ਨੇ ਬੰਦੇ ਨੇ ਖਰੀਦਣੀ ਆ, ਫੇਰ ਥੋੜਾ ਜਿਹਾ ਔਖਾ ਹੋ ਜਾਂਦਾ ਅਗਲੇ ਨੂੰ।
ਹੂੰ ਬਾਕੀ ਬਾਈ ਟਾਈਮ ਵੀ ਤੁਹਾਨੂੰ ਆਪਾਂ ਦੱਸ ਦਿੰਨੇ ਆ, ਦਸ ਮਿੰਟ ਪਏ ਆ ਹਜੇ ਤਿੰਨ ਵਜਣ ਚ ਬਾਈ। ਸ਼ਾਮ ਨੂੰ ਤਾਂ ਮੈਂ ਕਹਿਣਾ ਖੜਿਆ ਨਹੀਂ ਜਾਣਾ ਹਨਾ।
ਬਾਈ ਪੂਰੇ ਫੁੱਲ ਲੇਵੇ ਭਰ ਲੈਣੇ ਇਹਨਾਂ ਨੇ।
ਠੀਕ ਹੈ ਬਾਈ, ਜਾਤ ਕੁਆਲਿਟੀ ਬਾਈ ਵੈੜ ਦੀ ਚੈੱਕ ਕਰ ਸਕਦੇ ਹੋ, ਪ੍ਰਿੰਟ ਵੈੜ ਚ ਵੀ ਬਹੁਤ ਚੰਗਾ ਆ ਗਿਆ। ਬਾਕੀ ਕੱਦ ਕਾਠ ਵਾਲੀ ਵੈੜ ਆ, ਲਿੱਸੀ ਨਹੀਂ ਲਾਮੀ ਨਹੀਂ ਕਿਸੇ ਪੱਖ ਤੋਂ, ਵਧੀਆ ਕੱਦ ਕਾਠ ਵਾਲੀ ਹੈਗੀ, ਬਹੁਤ ਸੋਹਣਾ ਰੰਗ ਰੂਪ ਆ ਗਿਆ। ਤੇ ਮੁੱਲ ਬਾਈ ਕਹਿੰਦਾ ਬਾਈ ਜਿਸ ਹਿਸਾਬ ਦੀਆਂ ਵੈੜਾਂ ਉਸ ਹਿਸਾਬ ਦੀ ਰਹਿਣਗੇ, ਤੇ ਮੁੱਲ ਰਹਿਣਗੇ ਜਾਇਜ਼, ਮੁੱਲ ਹੋਣਗੇ ਫੋਨ ਤੇ ਕਿ ਨਹੀਂ ਬਾਈ?
ਹਾਂਜੀ, ਫੋਨ ਤੇ ਹੀ ਕਰਾਂਗੇ ਬਾਈ।
ਹੂੰ
ਕਦੇ ਖੋਲੀਆਂ ਨਹੀਂ, ਹੁਣ ਖੜੀਆਂ ਹੀ ਆ ਬਹੁਤ ਟਾਈਮ ਦੀਆਂ ਕਿੱਲਿਆਂ ਤੇ।
ਠੀਕ ਹੈ ਵੀਰੇ, ਕਿਉਂਕਿ ਜਦੋਂ ਆਪਾਂ ਜ਼ਿਆਦਾਤਰ ਤੋਰਦੇ ਨੇ ਖੋਲ ਕੇ ਤਾਂ ਫਿਰ ਕਰਦਾ ਪਸ਼ੂ ਥੋੜਾ ਜਿਹਾ।
ਹਾਂ, ਉਹ ਥੋੜਾ ਧੱਕਾ ਕਰਦੀਆਂ ਹੈਗੀਆਂ।
ਹੂੰ ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਇਧਰੋਂ ਤਿੰਨ ਨੰਬਰ ਤੇ ਕਿਹੜਾ ਸੂਆ ਸੂੰਦੀ?
ਹਾਂ, ਇਹ ਪਹਿਲਣ ਬੱਛੀ ਆ ਗਈ ਬਾਈ, ਇਹ ਵੀ ਠੰਡੀ ਸੀਲ ਦੇ ਵੀ ਦੇਖ ਲਓ ਪੂਰੀ ਹੈਗੀ, ਐ ਨਹੀਂ ਕੋਈ ਚੱਕਰ ਹੈਗਾ ਗਾ।
ਸਹੀ ਗੱਲ ਆ, ਠੰਡੀ ਠੰਡੀ ਹਾਂ।
ਥਣ ਵੀ ਪੂਰਾ ਮੁੱਠੀ ਵਾਲਾ ਹੈਗਾ, ਕੋਲੇ ਆ ਕੇ ਦਿਖਾ ਦਿਓ ਚਾਹੇ, ਪੂਰਾ ਮੁੱਠੀ ਵਾਲਾ ਥਣ ਹੈਗਾ।
ਠੀਕ ਹੈ ਬਾਈ। ਹੂੰ ਅੱਗੇ ਵੀਰੇ ਤਿੰਨ ਨੰਬਰ ਤੇ।
ਇਹ ਬਾਈ ਪਹਿਲਾ ਸੂਆ ਸੂੰਦੀ ਹੈਗੀ ਬੱਛੀ।
ਠੀਕ ਆ।
ਇਹਦਾ ਆਪਾਂ ਨੂੰ ਇਹਦੀ ਮਾਂ ਵੀ ਹੈ ਪੀਡੀਐਫ ਦੀ ਸੀਗੀ,
ਹੂੰ
ਇਹ ਉਹਦੇ ਨਾਲ ਹੀ ਆਈ ਸੀ, ਮਗਰ ਗੱਭਣ ਸੀਗੀ ਉਦੋਂ ਗਾਂ ਹੈ।
ਠੀਕ ਹੈ ਵੀਰੇ।
ਇਹ ਵੀ ਪੀਡੀਐਫ ਦੇ ਸੀਮਨ ਦੀ ਆ, ਆਪਾਂ ਨੂੰ ਪਤਾ ਨਹੀਂ ਵੀ ਹੈ ਕਿਹੜੇ ਦੀ ਹੈਗੀ।
ਤੇ ਕਿੰਨੀ ਕੁ ਉਮਰ ਦੀ ਆ ਬਾਈ ਉਹ?
ਇਹ ਬਈ ਚੌਕ ਦੇ ਦੰਦ ਚੱਕਣ ਲੱਗਦੇ, ਛਿੱਟੀ ਜਾਂਦੀ ਆ ਦੰਦ ਦੂਜੇ।
ਚੌਕ ਦੇ ਦੰਦ ਸਿੱਟੀ ਜਾਂਦੀ ਆ, ਸਿੱਟੀ ਜਾਂਦੀ ਆ ਚੌਕ ਦੇ,
ਨਹੀਂ ਨਹੀਂ, ਚੌਕ ਚੌਕ ਦੇ ਚੱਕਣੇ ਆ ਹੁਣ।
ਚੌਕ ਦੇ ਚੱਕ। ਠੀਕ ਹੈ ਵੀਰੇ, ਚੌਕ ਦੇ ਦੰਦ ਚੱਕਣੇ ਆ ਬਾਈ, ਫਿਰ ਕੱਦ ਬਹੁਤ ਆ ਨਾ ਉਸ ਹਿਸਾਬ ਨਾਲ ਇਹਦਾ।
ਹਾਂ, ਕੱਦ ਬਹੁਤ ਆ ਬਈ।
ਤੇ ਕਿੰਨੇ ਟਾਈਮ ਦੀ ਕੱਚੀ ਆ ਵੀਰੇ?
ਇਹਦੇ ਬਾਈ ਸਤਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਹੈਗੇ।
ਸਤਾਈ ਤਰੀਕ ਨੂੰ ਬਾਈ ਕਰਮ ਵਾਲੀ ਦੇ ਦਿਨ ਪੂਰੇ ਆ। ਬਾਕੀ ਕੱਦ ਵਿੱਢ ਤਾਂ ਮੈਂ ਕਹਿਣਾ ਬਾਈ ਕਹਿਣ ਦੀ ਲੋੜ ਹੀ ਨਹੀਂ, ਇਹਨਾਂ ਦੇ ਬਰੋਬਰ ਆ ਬਾਈ ਹਨਾ।
ਹਾਂ, ਪੂਰੀ ਡਬਲ ਹੀ ਹੈ।
ਹੂੰ, ਪੂਰੇ ਡਬਲ ਆ ਬਾਈ। ਐਂ ਲਾ ਲਓ ਵੀ ਛੋਟੀ ਗੱਡੀ 'ਚ ਜਾਣ ਵਾਲੀਆਂ ਨਹੀਂ ਹੈਗੀਆਂ, ਵੱਡੀ ਗੱਡੀ ਵਾਲੀਆਂ ਕਰਮ ਵਾਲੀਆਂ।
ਨਹੀਂ ਨਹੀਂ ਬਾਈ।
ਬਾਕੀ ਬਾਈ ਕਹਿੰਦਾ ਵੀ ਕੁਆਲਿਟੀ ਵੀ ਆਪ ਬੋਲਦੀ ਆ। ਗਾਹਾਂ ਇਹ ਤਾਂ ਚੰਗਾ ਸੀਮਨ ਲੱਗਿਆ ਬਾਈ।
ਹਾਂ, ਸੀਮਨ ਸਾਰਾ ਰਿਕਾਰਡ ਹੈਗਾ ਬਾਈ, ਸਟਰਾ ਪਿਆ ਹੈਗਾ।
ਠੀਕ ਹੈ ਬਾਈ। ਬਾਈ ਖੜਨੀ ਖੜਨੀ ਬੜੀ ਕਮਾਲ ਆ ਯਾਰ ਹਨਾ, ਘੋੜੀ ਵਰਗੀ ਖੜਨੀ ਆ ਬਈ, ਖੜਨੀ ਖੁੜਨੀ ਚੈੱਕ ਕਰ ਸਕਦਾ।
ਹਾਂਜੀ, ਬਾਕੀ ਦੰਦ ਵੀ ਦਿਖਾ ਦਿੰਨੇ ਆ ਬਾਈ।
ਦੰਦ ਵੀ ਬਾਈ ਕਹਿੰਦਾ ਆਪਾਂ ਚੈੱਕ ਕਰਵਾ ਨਾ, ਥੋੜਾ ਜਿਹਾ ਹੋ ਸਕਦਾ ਧੱਕਾ ਕਰੇ ਬਾਈ, ਡਰ ਜਾਂਦਾ। ਹੂੰ, ਸਹੀ ਗੱਲ ਆ ਬਾਈ। ਲੈ ਬਾਕੀ ਬੋਦੀ ਬਾਦੀ ਚੈੱਕ ਕਰ ਸਕਦੇ ਹੋ, ਫੇਸ ਚੈੱਕ ਕਰ ਸਕਦੇ ਹੋ, ਥਣ ਆਪਾਂ ਮਾੜਾ ਚੈੱਕ ਕਰਵਾ ਦਈਏ ਬਾਈ, ਰੋਕ ਲਓ ਇੱਥੇ। ਲੈ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਥਣ ਹੈਗਾ, ਪੂਰੀ ਵਿੱਥੀ ਤੇ ਕਹਿ ਸਕਦਾ ਥਣ, ਕੋਈ ਫੋਟ ਨਹੀਂ ਕੋਈ ਸਾਂਗ ਨਹੀਂ, ਕਿ ਨਹੀਂ ਬਾਈ?
ਹਾਂ ਬਾਈ, ਪੂਰਾ ਵਧੀਆ ਗੁਲਾਬੀ ਥਣ ਹੈਗਾ।
ਹੂੰ, ਗੁਲਾਬੀ ਥਣ ਹੈਗਾ, ਬਹੁਤ ਸੋਹਣਾ।
ਹਜੇ ਲਾਉਣ ਹੀ ਲੱਗੀ ਹੈ ਕਰਮ ਵਾਲੀ, ਉਦੋਂ ਤਾਂ ਬਹੁਤ ਕੁਛ ਕਰ ਜੂ ਬਾਈ।
ਤੇ ਬਾਈ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਦਾ?
ਦੁੱਧ ਬਾਈ ਜੇ ਇਹਦੀ ਮਾਂ ਵਾਲੇ ਹਿਸਾਬ ਤੇ ਆਪਾਂ ਦੇਖੀਏ, ਬਾਕੀ ਇਹਦੇ ਵੀ ਬਰੀਡ ਦੇ ਤੇ ਕੱਦ ਕਾਠ ਦੇ ਹਿਸਾਬ ਨਾਲ ਦੇਖੀਏ, ਪਹਿਲੇ ਸੂਏ ਤੀਹ ਤੋਂ ਤੱਕ ਪਲੱਸ ਪਲੱਸ ਬੜੇ ਆਰਾਮ ਨਾਲ ਹੀ ਰਹਿਣੀ ਆ।
ਹੂੰ,
ਬਾਕੀ ਚੰਗੇ ਬੰਦੇ ਕੋਲੇ ਜਾਂ ਆਪਣੀ ਫਾਰਮ ਵਾਲੇ ਕੋਲੇ ਉਹ ਪੈਂਤੀ ਪੂੰਤੀ ਵੀ ਲੈ ਸਕਦਾ ਹੈਗਾ।
ਠੀਕ ਹੈ ਬਾਈ। ਹੂੰ, ਬਾਕੀ ਸੰਭਾਈ ਆ ਹਨਾ, ਸੇਵਾ ਸੰਭਾਲ।
ਹਾਂ, ਦੁੱਧ ਤਾਂ ਸੇਵਾ ਦਾ ਹੈਗਾ, ਜੇ ਹੁਣ ਆਪਾਂ ਪਾਵਾਂਗੇ ਤਾਂ ਹੀ ਦੇਣਾ ਬਾਈ।
ਹੂੰ, ਸਹੀ ਗੱਲ ਆ, ਦੁੱਧ ਹੈਗਾ ਬਾਈ ਸੇਵਾ ਦਾ, ਜਿਹੋ ਜਿਹਾ ਆਪਾਂ ਪਾ ਦਿਆਂਗੇ ਉਹ ਜਿਹਾ ਇਹਨਾਂ ਨੇ ਦੇ ਦੇਣਾ, ਕਿ ਨਹੀਂ? ਜੇ ਹੁਣ ਕੁਛ ਪਾਵਾਂਗੇ ਨਾ ਤਾਂ ਉਹਦਾ ਆਪਾਂ ਨੂੰ ਪਤਾ ਹੀ ਆ ਵੀ ਕੁਛ ਵੀ ਨਹੀਂ ਮਿਲਣਾ ਫਿਰ ਤਾਂ।
ਹਾਂਜੀ,
ਬਾਕੀ ਠੰਡੀ ਠੰਡੀ ਬਾਈ ਨੇ ਦਿਖਾਤੀ, ਲੈ ਫੁੱਲ ਲੱਗੀ ਕਰਮ ਵਾਲੀ, ਕਿਆ ਬਾਤ ਹੈ। ਲੈ ਥਣ ਥਣ ਤੇ ਸਹੀ ਗੱਲ ਆ ਪਿਆ ਪੂਰਾ ਦੂਰੀ ਤੇ, ਕਿ ਨਹੀਂ?
ਨਿਖੜਵਾ ਨਿਖੜਵਾ ਥਣ ਪਿਆ ਕੱਲਾ। ਹਾਂ,
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਉਧਰੋਂ ਚਾਰ ਨੰਬਰ ਤੇ ਉਧਰੋਂ ਦਿਖਾਈਏ ਕਿ ਬੱਸੀਆਂ ਦਿਖਾਈਏ?
ਉਹ ਉੱਪਰੋਂ ਦਿਖਾ ਦਿੰਦੇ ਆ ਬਈ ਗਾਈਆਂ ਦੀ।
ਅੱਗੇ ਬਾਈ ਇਧਰੋਂ ਇਹ ਚਾਰ ਨੰਬਰ ਤੇ ਕਿਹੜਾ ਸੂਆ ਸੂੰਦੀ ਆ ਬੈੜ?
ਇਹ ਬਈ ਤੀਜੇ ਸੂਏ ਖਾਤਰ ਗੱਭਣ ਹੈਗੀ।
ਤੀਜੇ ਸੂਏ ਖਾਤਰ।
ਹਾਂ, ਦੁੱਧੋਂ ਹੁਣ ਇਸ ਟਾਈਮ ਡਰਾਈ ਆ, ਸਹੀ ਸਵਾ ਛੇ ਮਹੀਨਿਆਂ ਦੀ ਗੱਭਣ ਹੈਗੀ।
ਹੂੰ, ਠੀਕ ਹੈ ਵੀਰੇ, ਸੋਡੀ ਦਾ ਚੈੱਕ ਕਰਵਾਈ ਵੀ ਹੈ ਜੇ ਕੋਈ ਵੀਰ ਕਰਵਾਉਣੀ ਚਾਹੁੰਦਾ।
ਸੀਮਨ ਚੈੱਕ ਕਰਵਾਈ ਵੇ ਬੰਦਾ ਆਪਦੀ ਚਾਹੇ ਤਸੱਲੀ ਕਰਾ ਕੇ ਲੈ ਕੇ ਜਾਵੇ, ਕੱਲ੍ਹ ਨੂੰ ਕੋਈ ਲਾਂਭਾ ਨਾ ਆਵੇ।
ਠੀਕ ਹੈ ਬਾਈ। ਬਾਈ ਕਹਿੰਦਾ ਮੇਰੀ ਦੇਖੋ ਤਸੱਲੀ ਕਰਾਈ ਵੀ ਹੈ ਬਾਈ, ਤੁਸੀਂ ਕਰਾ ਸਕਦੇ ਹੋ ਕਿਉਂਕਿ।
ਆਪਣੀ ਤਾਂ ਹਰ ਪੱਖ ਤੋਂ ਜਮਾ ਓਕੇ ਹੈ ਜੀ।
ਠੀਕ ਹੈ ਵੀਰੇ, ਥਣ ਥਣ ਬਹੁਤ ਚੰਗਾ ਆ ਗਿਆ ਨਾ।
ਹਾਂਜੀ, ਦੁੱਧੋਂ ਹੁਣੀ ਇਹ ਟੂਬਾਂ ਭਰ ਕੇ ਡਰਾਈ ਕੀਤੀ ਹੈ, ਥੋੜੇ ਦਿਨ ਹੀ ਹੋਏ ਹੈਗੇ।
ਸਹੀ ਗੱਲ ਆ ਬਾਈ, ਥਣਾਂ ਦਾ ਸਾਈਜ਼ ਵੀ ਚੈੱਕ ਕਰ ਸਕਦਾ। ਠੀਕ ਹੈ ਵੀਰੇ। ਤੇ ਬਾਈ ਹੁਣ ਜਿਸ ਹਿਸਾਬ ਨਾਲ ਇਹ ਕੱਚੀ ਆ ਗਈ, ਉਸ ਹਿਸਾਬ ਨਾਲ ਮੁੱਲ ਹੋਊਗਾ ਇਹਦਾ।
ਹਾਂ, ਉਹ ਹਿਸਾਬ ਨਾਲ ਹੀ ਹੋਊਗਾ ਜੀ।
ਤੇ ਕੀ ਮੁੱਲ ਰਹੂ ਬਾਈ ਇਹਦਾ ਅੱਜ?
ਫੋਨ ਤੇ ਹੀ ਕਰਾਂਗੇ ਮੁੱਲ ਬਾਈ।
ਮੁੱਲ ਇਹਦਾ ਵੀ ਜਾਇਜ਼ ਹੀ ਰਹੂ।
ਹਾਂ
ਠੀਕ ਹੈ ਬਾਈ। ਬਾਕੀ ਕੱਦ ਕਾਠ ਆਪਾਂ ਇਹਦਾ ਵੀ ਬਾਈ ਚੈੱਕ ਕਰਾ ਦਿੰਦੇ ਹਾਂ। ਕੱਦ ਸੋਹਣਾ ਗਾ ਬਹੁਤ, ਇਹ ਨਾ ਮੰਨਿਓ ਬਾਈ ਛੋਟੀਆਂ ਆਈਆਂ ਕਿ ਨਹੀਂ ਬਾਈ, ਪੂਰੀਆਂ ਵੱਡੀਆਂ ਤੇ ਕੱਦ ਕਾਠ ਵਾਲੀਆਂ।
ਹਾਂਜੀ,
ਬਾਕੀ ਲੇਵਾ ਤੁਹਾਨੂੰ ਆਪਾਂ ਦਿਖਾਈ ਦਿੰਦੇ ਹਾਂ। ਲੇਵਾ ਬਾਈ ਦੇਖੋ ਬਾਈ, ਪੂਰੀ ਪੰਡ ਬੰਨ ਕੇ ਸੂੰਦੀ ਹੋਊ ਨਾ।
ਪੂਰਾ ਫੁੱਲ ਬਾਈ, ਬੜਾ ਵਧੀਆ ਲੇਵਾ ਬਣਾਉਂਦੀ ਹੈਗੀ ਤੇ ਥਣ ਵੀ ਪੂਰਾ ਚੰਗਾ ਮੁੱਠੀ ਵਾਲਾ ਕੱਢਦੀ ਹੈਗੀ।
ਠੀਕ ਹੈ ਬਾਈ। ਬਾਕੀ ਰਾਜੀ ਨਿੱਗਰ ਕਰਮ ਵਾਲੀ ਫੁੱਲ ਆ ਗਈ। ਐ ਮੰਨ ਲਓ ਹੁਣ ਇਹਦੀ ਸੇਵਾ ਦਾ ਟਾਈਮ ਆ।
ਹੁਣ ਦੀ ਸੇਵਾ ਦਾ ਟਾਈਮ ਆ, ਹੁਣ ਥੋੜਾ ਜਿਹਾ ਕਿਰਾਂ ਦੁੱਧੋਂ ਛੱਡੀ ਕਰਕੇ ਥੋੜਾ ਜਿਹਾ ਤਾਂ ਉਹ ਕਰਦੇ ਆ, ਖੁਰਾਕ ਖਰੂਕ ਬੰਦ ਕਰੀ ਸੀਗੀ ਜੀ, ਤਾਂ ਕਰਕੇ ਥੋੜਾ ਜਿਹਾ ਹਜੇ ਉਹ ਹੁੰਦੀ ਹੈਗੀ।
ਠੀਕ ਹੈ ਵੀਰੇ, ਵੀ ਲਿੱਸਾ ਪਣ ਜਿਹਾ ਦਿਖਾਊ।
ਹਾਂ, ਤੇ ਨਹੀਂ ਤਾਂ ਇਹ ਰਾਜੀ ਹੋਣ ਨੂੰ ਪੂਰੀ ਫੁੱਲ ਹੁੰਦੀ ਹੋਰ ਵੀ।
ਠੀਕ ਹੈ ਵੀਰੇ। ਤੇ ਅੱਗੇ ਵੀਰੇ ਆ ਗਈ ਪੰਜ ਨੰਬਰ ਤੇ ਹੀਫਰ ਵੱਛੀ।
ਹਾਂ, ਇਹ ਹੀਫਰ ਹੈਗੀ ਬਈ, ਦੋ ਦੰਦ ਚੱਕਦੀ ਹੈਗੀ ਇਹ ਵੀ, ਦੁੱਗ ਦੇ ਦੰਦ ਚੱਕਣ ਲੱਗਦੀ ਹੈਗੀ।
ਠੀਕ ਹੈ, ਤੇ ਫੁੱਲ ਵੱਡੀ ਆ ਗਈ ਜਰਸੀ।
ਫੁੱਲ ਵੱਡੀ ਹੈਗੀ, ਅਮਰੀਕਨਾਂ 'ਚ ਹੀ ਖੜੀ ਆ ਬਈ, ਦੇਖ ਲਓ ਤੁਸੀਂ।
ਹੂੰ, ਸਹੀ ਗੱਲ ਆ ਬਈ, ਕੱਦ ਕਾਠ ਚੈੱਕ ਕਰ ਸਕਦਾ।
ਹਾਂ,
ਬਾਕੀ ਨਿੱਕਾ ਜਿਹਾ ਮੂੰਹ ਆ ਕਰਮ ਵਾਲੀ ਦਾ, ਚਾਹੇ ਕੌਲੀ 'ਚ ਪਾਣੀ ਪਿਆ ਦਿਓ, ਮੂੰਹ ਇੰਨਾ ਸੋਹਣਾ ਆ ਗਿਆ
ਬਰੀਡ ਬਰੂਡ ਮੈਨੂੰ ਚੰਗੇ ਸਾਰੇ ਪਾਸੇ ਚੰਗੀ ਹੈ ਜੀ।
ਬਾਈ, ਥਣ ਬੜਾ ਚੰਗਾ ਆ ਗਿਆ ਹਨਾ। ਸਹੀ ਗੱਲ ਆ, ਕਰਾਇਆ ਮਾੜਾ ਜਿਹਾ।
ਹਾਂ, ਥਣ ਥਣ ਝੋਲੀ ਝਾਲੀ ਬਹੁਤ ਹੈ ਜੀ।
ਕਰਵਾ ਦਿਓ ਬਾਈ ਇੱਧਰ। ਲੈ ਬਾਈ, ਝੋਲੀ ਝਾਲੀ ਚੈੱਕ ਕਰ ਸਕਦਾ, ਬੜੀ ਚੰਗੀ ਆ, ਬਹੁਤ ਸੋਹਣਾ ਥਣ ਲੱਗਾ ਵਾ, ਪੂਰਾ ਵਿੱਥੀ ਦੇ ਥਣ ਲੱਗਾ ਵਾ। ਇਹ ਨਹੀਂ ਹੈਗਾ ਵੀ ਨਾਲ ਫੋਟੋ ਆਈਆਂ ਕਿ ਨਹੀਂ ਬਾਈ?
ਨਹੀਂ ਨਹੀਂ ਬਈ,
ਬਾਕੀ ਰੰਗ ਰੂਪ ਸ਼ਾਈਨਿੰਗ ਚਮਕ ਬੱਚੇ ਦੀ ਨਾ ਫੁੱਲ ਚੰਗੀ ਆ, ਕੰਨ ਵੀ ਛੋਟਾ ਆ ਗਿਆ ਜਮਾ।
ਜਮਾ ਕੌਲੀ ਵਾਲਾ ਕੰਨ ਹੈ।
ਬਾਈ ਕਿਹੜੇ ਸੀਮਨ ਦੇ ਖੁਦ ਪਤਾ ਹੈ?
ਨਹੀਂ ਬਈ, ਆਪਾਂ ਨੂੰ ਸੀਮਨ ਦਾ ਨਹੀਂ ਪਤਾ, ਐਵੇਂ ਆਪਾਂ ਕਹੀ ਜਾਈਏ ਗਲਤ, ਉਹਦਾ ਉਹ ਨੀ ਗਾ।
ਹੂੰ
ਪਹਿਲਾਂ ਥੋੜ੍ਹਾ ਜਿਹਾ ਧਿਆਨ ਨਹੀਂ ਦਿੱਤਾ ਗਿਆ ਇਹ ਸੀਮਨਾਂ ਸੂਮਨਾਂ ਬਾਰੇ।
ਠੀਕ ਹੈ ਵੀਰੇ।
ਉਹ ਕਾਪੀ ਤੇ ਜਿਹੜੀ ਤੇ ਲਿਖੇ ਹੋਏ ਵੀ ਸੀਗੇ, ਉਹ ਕਾਪੀ ਗੁੰਮ ਹੋ ਗਈ ਸੀਗੀ।
ਵੈਸੇ ਇਹਦੀ ਮਦਰ ਆਪਣੇ ਕੋਲ ਹੀ ਸੀ ਕਿ ਸੇਲ ਹੋ ਗਈ ਉਹ?
ਨਹੀਂ, ਉਹ ਸੇਲ ਕਰਤੀ ਬਈ।
ਤੇ ਕਿੰਨਾ ਕੁ ਦੁੱਧ ਸੀ ਵੀਰੇ ਉਹਦਾ?
ਇਹਦੀ ਮਾਂ ਦਾ ਬਈ ਪਹਿਲੇ ਸੂਏ ਆਪਾਂ ਤਾਂ ਪਹਿਲੇ ਸੂਏ ਚ ਹੋਈ ਹੈ, ਦੂਜੇ ਸੂਏ ਨੂੰ ਆਪਾਂ ਸੇਲ ਕਰਤੀ ਸੀਗੀ ਉਹ।
ਠੀਕ ਹੈ।
ਪਹਿਲੇ ਸੂਏ ਉਹਨੇ ਅਠਾਈ ਲੀਟਰ ਦੁੱਧ ਦਿੱਤਾ ਜੀ ਆਪਣੇ ਕੋਲ।
ਠੀਕ ਹੈ ਬਾਈ। ਬਾਕੀ ਇਹਨੂੰ ਵੀ ਜਿਸ ਹਿਸਾਬ ਨਾਲ ਕੋਈ ਵੀਰ ਤਿਆਰ ਕਰੂਗਾ ਉਹ ਜਿਹਾ ਨਾ ਦੁੱਧ ਲੈ ਲੈਣਾ ਤੋਂ ਵੀ ਕਰਮ ਵਾਲੀ ਤੋਂ।
ਹਾਂਜੀ ਹਾਂਜੀ, ਹੁਣ ਹੀਟ 'ਚ ਵੀ ਹੈ ਜੀ ਇਹ ਅੱਜ।
ਠੀਕ ਹੈ ਬਾਈ। ਅੱਜ ਬਾਈ ਕਹਿੰਦਾ ਹੀਟ 'ਚ ਵੀ ਆ ਤੇ ਟੀਕਾ ਅਗਲਾ ਆਪਦੀ ਮਰਜ਼ੀ ਨਾਲ ਭਰਾ ਸਕਦਾ।
ਹਾਂ, ਅਗਲਾ ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ ਟੀਕਾ ਭਰਵਾ ਲੇ ਜੀ।
ਸਹੀ ਗੱਲ ਆ ਬਾਈ। ਤੇ ਬਾਈ ਅੱਗੇ ਆ ਗਿਆ ਬਲਦ,
ਹਾਂਜੀ
ਛੇ ਨੰਬਰ ਆ ਗਿਆ ਹਨਾ।
ਹਾਂਜੀ, ਛੇ ਨੰਬਰ ਤੇ ਆ ਗਏ।
ਕਿੰਨੀ ਕੁ ਉਮਰ ਦਾ ਬਾਈ ਇਹ?
ਇਹ ਬਈ ਤਕਰੀਬਨ ਸਾਢੇ ਕੁ ਤਿੰਨ ਸਾਲ ਦਾ ਇੱਥੇ ਕਿ ਉਹ ਦੰਦਾਂ ਦੇ ਵਿੱਚ ਹੀ ਹੈਗਾ ਜੀ ਇਹ।
ਠੀਕ ਹੈ ਵੀਰੇ। ਊਂ ਠੰਡਾ ਠੰਡਾ ਗਾ ਭਾਈ ਦਾ ਨੱਕਦਾ ਨਹੀਂ?
ਬਈ ਪੂਰਾ ਠੰਡਾ ਹੈਗਾ, ਕੋਈ ਜਿੱਥੋਂ ਦੀ ਮਰਜ਼ੀ ਤੋਂ ਉਹ ਕਰਵਾ ਲਓ, ਜ਼ੋਰ ਮੰਨੂਗਾ ਵੀ ਇੰਨਾ ਕੁ ਜ਼ਿਆਦਾ ਜ਼ੋਰ ਹੈ ਇਹ 'ਚ।
ਹੂੰ ਵੀ ਜਿਵੇਂ ਮੈਂ
ਜਿੱਥੋਂ ਦੀ ਮਰਜ਼ੀ ਰੇੜਾ ਖਿਚਾ ਲਿਓ, ਗਿੱਲੇ ਗੁੱਲੇ ਬਾਹਣ ਚ ਦੀ, ਚਾਰ ਆਲ ਟੋਹਾ ਡੂੰਘਾ ਭਰ ਕੇ ਚਾਰ ਅਹ ਰੇੜਾ ਪੂਰਾ ਆਰਾਮ ਨਾਲ ਕੱਢ ਕੇ ਲੈ ਕੇ ਆਊਗਾ।
ਠੀਕ ਹੈ। ਠੀਕ ਹੈ।
ਇਹ ਨਹੀਂ ਹੈ ਵੀ ਰੇੜਾ ਉੱਥੇ ਅੜਿਆ ਖੜਾ ਹੋਊਗਾ, ਇਸ ਨੂੰ ਸੱਦਣਾ ਪਊਗਾ।
ਠੀਕ ਹੈ। ਵੀ ਇੰਨਾ ਕਿ ਜ਼ੋਰ ਲਾ ਕੇ ਤੁਰਦਾ ਗਾ ਵੀ ਖਰਾਬ ਨਹੀਂ ਕਰਦਾ ਜਣੀ ਦੀ।
ਇੰਨਾ ਕੁ ਮਾਣ ਆ ਤੇ ਹਾਂ, ਚੀੜੀ ਹੱਡੀ ਦਾ ਬਈ ਪੂਰਾ।
ਹੂੰ ਬਾਕੀ ਸਰੀਰ ਦੱਸਦਾ ਹੀ ਆ ਨਾ।
ਹਾਂਜੀ,
ਸਹੀ ਗੱਲ ਆ ਬਾਈ। ਤੇ ਬਾਈ ਇਹਦਾ ਫਿਰ ਮੁੱਲ ਇਹਦਾ ਵੀ ਫੋਨ ਤੇ ਹੋਊਗਾ?
ਇਹਦਾ ਮੁੱਲ ਬਈ ਅਠਾਰਾਂ ਹਜ਼ਾਰ ਰੁਪਈਆ ਜੀ।
ਅਠਾਰਾਂ ਹਜ਼ਾਰ ਰੁਪਈਆ।
ਹਾਂਜੀ
ਤੇ ਆਪਣੇ ਕੋਲ ਉਹ ਜਿਵੇਂ ਰੇੜਾ ਉਹ ਵੀ ਨਾਲ ਹੀ ਦੇ ਦੋਗੇ ਫਿਰ ਹਨਾ?
ਹਾਂ, ਰੇੜਾ ਉਹਦਾ ਰੇਟ ਵੱਖਰਾ ਹੋ ਜਾਊਗਾ ਜੀ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਉਹ ਵੀ ਆਪਾਂ ਬਈ ਲਾਸਟ ਤੇ ਦਿਖਾਵਾਂਗੇ।
ਹਾਂਜੀ ਹਾਂਜੀ,
ਤੇ ਦੋ ਬਾਈ ਕੋਲੇ ਜਿਹੜੇ ਉਹ ਬੱਚੇ ਰਹਿ ਗਏ ਉਹ ਵੀ ਦਿਖਾਉਣੇ ਆ, ਸੱਤ ਤੇ ਅੱਠ ਨੰਬਰ।
ਮਾਰੂ ਕਰੂਗਾ, ਜਿਵੇਂ ਮਰਜ਼ੀ ਬੰਦਾ ਨਮਾਈ ਕਰੀ ਚੱਲੇ, ਕੋਈ ਵਾਹ ਵਾਸਤੇ ਨਹੀਂ ਗੱਲ।
ਠੀਕ ਹੈ ਬਾਈ। ਮੰਨ ਕੇ ਚੱਲੋ ਵੀ ਘਰੇ ਰੱਖਣ ਵਾਲਾ।
ਸਿੰਘਾਂ ਨੂੰ ਐ ਪਾਈ ਫੜੀ ਚਲੋ, ਕੋਈ ਚੱਕਰ ਹੀ ਨਹੀਂ ਗਾ ਐ ਵੀ ਮਾਰ ਜੂਗਾ।
ਨਹੀਂ ਡਰ ਹੁੰਦਾ ਬੰਦੇ ਨੂੰ ਹਨਾ ਵੀ ਕਈ ਵਾਰ ਟੱਕਰੀ ਨਾ ਡੈ ਜੇ।
ਹਾਂ, ਜਿਵੇਂ ਮਰਜ਼ੀ ਨਮਾਓ ਧਮਾਓ, ਜਿਵੇਂ ਮਰਜ਼ੀ ਪਰਾਂ ਪੁਰਾਂ ਨੂੰ ਜਿਵੇਂ ਮਰਜ਼ੀ ਉਹ ਕਰ ਲਓ, ਕੋਈ ਡਿੱਕਾ ਹੀ ਨਹੀਂ ਗਾ।
ਠੀਕ ਹੈ ਵੀਰੇ। ਮੰਨ ਕੇ ਚੱਲੋ ਵੀ ਘਰੇ ਰੱਖਣ ਵਾਲਾ।
ਠੰਡੇ ਸੀ, ਜਿਵੇਂ ਮਰਜ਼ੀ ਗਾਈਆਂ 'ਚ ਖੜਾ ਹੈਗਾ। ਨਹੀਂ ਬਈ ਬਲਦ ਠੱਠ ਕਰਦਾ ਹੁੰਦਾ ਗਾਈਆਂ 'ਚ ਖੜਾ, ਆਰਾਮ ਨਾਲ ਖੜਾ ਹੈਗਾ।
ਹੂੰ ਮੌਜ ਨਾਲ ਖੜਾ ਹਨਾ, ਨਾਲ ਹੀ ਕੱਖ ਖਾਈ ਜਾਂਦਾ ਇਹਨਾਂ ਦੇ ਆਰਾਮਦਾਰੀ ਨਾਲ।
ਹਾਂ, ਕੋਈ ਵਾਹ ਵਾਸਤੇ ਨਹੀਂ ਉਹਦਾ।
ਸਹੀ ਗੱਲ ਆ ਬਾਈ। ਤੇ ਦੋ ਤੁਹਾਨੂੰ ਬਾਈ ਦਿਖਾ ਦਿੰਦੇ ਹੀਫਰ ਬੱਸੀਆਂ ਆਪਾਂ ਲਾਸਟ ਤੇ। ਅੱਗੇ ਬਾਈ ਸੱਤ ਨੰਬਰ ਤੇ ਬੱਚਾ, ਇਹ ਕਿੰਨੀ ਕੁ ਉਮਰ ਦਾ ਆ ਗਿਆ?
ਇਹ ਬਈ ਦੋਨੇ ਪੰਜ ਸਵਾ ਪੰਜ ਮਹੀਨੇ ਬਾਅਦ, ਇਹਨਾਂ ਦਾ ਕੋਈ ਹਫ਼ਤੇ ਹਫ਼ਤੇ ਕਦੀ ਫਰਕ ਹੈਗਾ, ਇੱਥੇ ਕਿ ਜਿਹੀ ਉਮਰ ਹੈ।
ਵੀ ਦੋਵੇਂ ਇੱਕੋ ਜਿਹੇ ਹੀ ਆ।
ਹਾਂ, ਦੋਨੇ ਇੱਕੋ ਜਿਹੀ ਉਮਰ ਦੀਆਂ, ਪੰਜ ਮਹੀਨੇ ਦੀ ਕੋਈ ਸਵਾ ਪੰਜ ਦੀ ਇੱਥੇ ਜੇਗਾ।
ਠੀਕ ਹੈ ਵੀਰੇ। ਤੇ ਥਣ ਇਹਨਾਂ ਦੇ ਚਾਰ ਹੀ ਆ ਬਾਈ?
ਥਣ ਚਾਰ ਚਾਰ ਹੀ ਹੈ। ਹਾਂਜੀ ਹਾਂ, ਇਹ ਥੋੜਾ ਜਿਹਾ ਡਰਦੀਆਂ ਹੈ।
ਥਣ ਆਪਾਂ ਮਾੜੇ ਜਿਹੇ ਚੈੱਕ ਕਰਵਾ ਦਿੰਦੇ ਆ ਬਾਈ, ਕਰਿਓ ਇੱਧਰ। ਹੂੰ ਥਣ ਬਾਈ ਪੂਰੇ ਗੈਪ ਤੇ ਮਿਲਣਗੇ ਤੁਹਾਨੂੰ। ਕੁਆਲਿਟੀ ਬੱਚਿਆਂ ਦੀ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਆ ਜੀ। ਉਮਰਾਂ ਇੱਕੋ ਜਿਹੀਆਂ, ਬਾਕੀ ਜੇ ਚੰਗੀਆਂ ਤਿਆਰ ਹੋ ਗਈਆਂ ਤਾਂ ਇੱਕੋ ਜਿਹੀ ਟੀਕਾ ਲੈ ਲੈਣਗੀਆਂ ਹਨਾ।
ਹਾਂਜੀ,
ਹੂੰ ਸਹੀ ਗੱਲ ਆ ਬਾਈ। ਗਰੋਥ ਗਰਾਥ ਫੇਸ ਵਗੈਰਾ ਦੋਨਾਂ ਦੇ ਨਾ ਇੱਕੋ ਜਿਹਾ, ਚਾਰ ਥਣ। ਤੇ ਬਾਈ ਇਹਦਾ ਮੁੱਲ ਜੋੜੇ ਦਾ ਫਿਰ ਫੋਨ ਤੇ ਕਰੋਗੇ ਕਿ ਹੁਣ ਕਰ ਹੀ ਦੋਗੇ ਵਿੱਚ?
ਇਹਨਾਂ ਦਾ ਵੀ ਫੋਨ ਤੇ ਹੀ ਕਰ ਲਾਂਗੇ ਬਾਈ, ਕਈ ਵਾਰੀ ਵੀ ਕੋਈ ਵਪਾਰੀ ਲੈ ਲੈਂਦਾ ਹੈਗੇ।
ਠੀਕ ਹੈ ਬਾਈ। ਮੰਨ ਕੇ ਚੱਲੋ ਵੀ ਬਾਈ ਕਹਿੰਦਾ ਵੀ ਮਤਲਬ ਮੈਂ ਤਾਂ ਸਾਰਾ ਫਾਰਮ ਹੀ ਉਹ ਕਰ ਰਿਹਾ ਸੇਲ ਹਨਾ, ਉਹ ਵੀ ਕੋਈ ਦਿੱਕਤ ਤਾਂ ਚਲੋ ਹੁੰਦੀਆਂ ਗੀਆਂ ਬੰਦੇ ਨੂੰ, ਸੌ ਮਜਬੂਰੀ ਹੁੰਦੀ ਆ, ਕੁਛ ਵੀ ਲਾ ਲਓ ਹਨਾ।
ਹਾਂਜੀ ਹਾਂਜੀ ਬਾਈ। ਹਾਂਜੀ।
ਤੇ ਨਹੀਂ ਹੁਣ ਚੰਗੇ ਬੱਚੇ ਬਾਈ ਦੇ ਸ਼ੌਂਕ ਨਾਲ ਪਾਲੇ ਵੇ, ਜਿਵੇਂ ਉਹ ਵਹਿੜਾਂ ਬਾਈ ਦੇਖ ਸਕਦੇ ਹੋਗੇ, ਪੂਰੇ ਸ਼ੌਂਕ ਨਾਲ ਪਾਲੀਆਂ ਹੋਈਆਂ। ਤੇ ਮੁੱਲ ਬਾਈ ਕਹਿੰਦਾ ਸਾਰਿਆਂ ਦੇ ਬਾਈ ਜਾਇਜ਼ ਹੋਣਗੇ ਤੇ ਮੁੱਲ ਕਰੂੰਗਾ ਫੋਨ ਤੇ।
ਇਹ ਵੀ ਫੁੱਲ ਵੱਡੇ ਕੱਦ ਕਾਠ ਦੀਆਂ ਬਣ ਗਈਆਂ ਬਈ ਬੱਸੀਆਂ।
ਸਹੀ ਗੱਲ ਆ ਬਾਈ, ਕਿਉਂਕਿ ਜਿਸ ਹਿਸਾਬ ਨਾਲ ਵਹਿੜਾਂ ਆਪਾਂ ਦਿਖਾਈਆਂ ਪਹਿਲਾਂ ਚੰਗੇ ਕੱਦ ਕਾਠ ਵਾਲੀਆਂ ਹਨਾ, ਉਸ ਹਿਸਾਬ ਨਾਲ ਇਹਨਾਂ ਨੇ ਬਣਨਾ ਬਾਈ।
ਹਾਂਜੀ ਹਾਂਜੀ।
ਤੇ ਜੇ
ਇਹਨਾਂ ਦੀਆਂ ਮਾਵਾਂ ਸੇਲ ਕਰਤੀਆਂ ਸੀਗੀਆਂ ਜੀ ਆਪਾਂ।
ਠੀਕ ਹੈ ਵੀਰੇ। ਤੇ ਜੇ ਬਾਈ ਕਿਸੇ ਵੀ ਵੀਰ ਨੂੰ ਕੋਈ ਵੀ ਆਹ ਬਾਈ ਕੋਲੇ ਬਾਈ ਰੇੜਾ ਗਾ ਬਾਈ, ਟਾਇਰ ਟੂਬ ਓਕੇ ਜਮਾ?
ਜਮਾਂ ਬਈ, ਟਾਇਰ ਟੂਰ ਨਵੇਂ ਆ, ਕੋਈ ਪੈਂਚਰ ਵੀ ਨਹੀਂ ਹਜੇ ਤੱਕ ਟੂਬ 'ਚ ਕਿਸੇ 'ਚ।
ਠੀਕ ਆ, ਪੈਂਚਰ ਵੀ ਨਹੀਂ ਬਾਈ ਕਹਿੰਦਾ। ਤੇ ਵਿੱਚੋਂ ਫੱਟੀਆਂ ਫੁੱਟੀਆਂ ਬਾਈ ਕਿਵੇਂ ਆ?
ਫੱਟੀਆਂ ਫੁੱਟੀਆਂ ਵੀ ਓਕੇ ਪਈਆਂ ਬਾਈ, ਫਾਈਬਰ ਲੱਗੀ ਉਹ ਥੋੜ੍ਹੀ ਜਿਹੀ ਥਾਂ 'ਚ ਟੁੱਟੀ ਵੀ ਹੈਗੀ ਫਾਈਬਰ।
ਹੂੰ।
ਆ ਪਹਿਲਾਂ ਹੁਣ ਪੱਠੇ ਪਏ ਹੈਗੇ, ਨਹੀਂ ਆਪਾਂ ਦਿਖਾ ਦਿੰਦੇ ਚੰਗੀ ਤਰ੍ਹਾਂ ਹੀ।
ਠੀਕ ਹੈ ਵੀਰੇ। ਬਾਕੀ ਚਲੋ ਕੋਈ ਵੀਰ ਆਉਂਦਾ ਦੇਖ ਸਕਦਾ ਹਨਾ।
ਹਾਂ, ਟਾਇਰ ਟੂਰ ਸਾਰੇ ਵਧੀਆ ਪਏ ਹੈਗੇ, ਕੋਈ ਐ ਨਹੀਂ ਹੈਗਾ ਵੀ ਪੁਰਾਣੇ ਟਾਇਰ ਜਾਂ ਉਹ ਹੈਗੇ ਵੀ ਘਸੇ ਪਏ ਹੈਗੇ।
ਹੂੰ, ਆ ਵੀਲ ਵੂਲ ਬਾਈ ਚੈੱਕ ਕਰ ਸਕਦੇ ਹੋ। ਹੂੰ, ਸਹੀ ਗੱਲ ਆ, ਸਾਰਾ ਕੁਝ ਓਕੇ ਪਿਆ ਗਾ। ਥੱਲੇ ਵੀ ਬਾਈ ਤੱਕ ਵਧੀਆ ਲਾਇਆ ਹੋਊਗਾ ਨਾ ਸਮਾਨ।
ਹਾਂਜੀ। ਹਾਂ ਹਾਂ, ਥੱਲੇ ਵੀ ਫੱਟੀਆਂ ਵਧੀਆ ਹੈਗੀਆਂ, ਦਿਖਾ ਦਿਓ ਮਾੜਾ ਜਿਹਾ ਥੱਲੇ ਵੀ।
ਹੂੰ, ਸਹੀ ਗੱਲ ਆ, ਚੈੱਕ ਕਰ ਸਕਦੇ ਹੋ ਬਾਈ। ਮੈਂ ਕਹਿਣਾ ਇਕੱਲਾ ਰੰਗ ਰੁੰਗ ਹੋ ਗਿਆ ਵਧੀਆ ਬਣ ਜਾਣਾ ਬਾਈ ਹਨਾ।
ਹਾਂ, ਰੰਗ ਹੋ ਗਿਆ ਫਿਰ ਤਾਂ ਨਵਾਂ ਹੀ ਬਣ ਜਾਣਾ ਬਾਈ ਜਮਾਂ।
ਹੂੰ, ਨਵਾਂ ਹੀ ਬਣ ਜਾਣਾ। ਬਾਈ ਨੇ ਬਲਦ ਵੀ ਬਾਈ ਸੇਲ ਕੀਤਾ, ਨਾਲ ਹੀ ਬਾਈ ਰੇੜਾ ਦੇ ਦਾਂਗੇ ਬਾਈ, ਡਿਸਕਾਊਂਟ ਵਧੀਆ ਹੋ ਜੂ ਉਹਨਾਂ ਦੋਵਾਂ ਚੋਂ।
ਹਾਂ ਬਾਈ।
ਠੀਕ ਹੈ ਵੀਰੇ।
ਉਹ ਤਾਂ ਪਸ਼ੂ ਵੀ ਜੇ ਕੋਈ ਇਕੱਠੇ ਲੈਂਦਾ ਹੈਗਾ ਆਪਾਂ ਉਹਨਾਂ 'ਚ ਵੀ ਕਰਾਂਗੇ ਬਾਈ, ਉਹੋ ਜਿਹਾ ਮਾਨ ਤਾਨ ਵਧੀਆ ਬੰਦੇ ਦਾ।
ਠੀਕ ਹੈ ਵੀਰੇ, ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।